Pathankot के हलका भोआ के अड्डा सरना में नगर निगम की ओर से लाखों रुपए की लागत से बनाए गए शौचालय सफेद हाथी ही बनकर रह गए हैं। बता दें कि सरकारों ने स्वच्छ भारत मुहिम के तहत एक संकल्प लिया था कि भारत को साफ सुथरा बनाया जाएगा, पर यहां नगर निगम ने लाखों रुपए लगा शौचालय बना तो दिया ताकि लोग खुले में शौच आदि ना जाएं, पर लगता है कि यहां नगर निगम शौचालय का ताला खोलना ही भूल गई है, जिसके कारण लोगों को आज भी बाहर ही खुले में शौच आदि के लिए जाना पड़ता है, जिसके चलते लोगों में काफी रोष है। लोगों ने कहा कि शौचालय पर सरकार का लाखों रुपया लगा है, पर इसका किसी को कोई फायदा नहीं मिल रहा है, क्योंकि शौचालय सिर्फ सफेद हाथी ही बनकर रह गया। लोगों ने मांग करते हुए कहा कि इस शौचालय को जल्द चालू किया जाए ताकि लोगों को खुले में शौच के लिए ना जाना पड़े।
ਮੇਰਾ ਨਾਮ ਸ਼ਕਤੀ ਜੀ ਗੋਤਰਾ ਹੈ ਜੀ, ਮੈਂ ਸਰਨੇ ਤੋਂ ਬਿਲੋਂਗ ਕਰਦਾ ਔਰ ਮੈਂ ਚਰਚਾ ਕਰ ਰਿਹਾ ਇਸ ਟੋਇਲਟ ਬਾਰੇ ਜੋ ਸਰਕਾਰ ਨੇ ਦੋ ਹਜ਼ਾਰ ਸਤਾਰਾਂ 'ਚ ਬਣਾਏ ਹੋਏ ਸੀ। ਇਹ ਕਾਫੀ ਚਿਰ ਤੋਂ ਸਰ ਇਹ ਬੰਦ ਪਏ ਹੈ। ਜੋ ਵੀ ਯਾਤਰੀ ਵਗੈਰਾ ਇੱਥੇ ਆਉਂਦੇ ਆ ਜਾਂ ਮੰਦਰ 'ਚ ਅ, ਸ਼ਰਧਾਲੂ ਆਉਂਦੇ ਆ, ਉਹ ਸ਼ੌਚ ਜੋ ਹੈ ਕਿ ਖੁੱਲ੍ਹੇ 'ਚ ਹੀ ਕਰਦੇ ਆ, ਨਾ ਕਿ ਇਸ ਟੋਇਲਟ 'ਚ। ਟੋਇਲਟ 'ਚ ਪਹਿਲੇ ਇਹਨਾਂ ਨੇ ਬੰਦ ਕੋਈ ਬੰਦਾ ਵੀ ਰੱਖਿਆ ਸੀ ਜੋ ਕਿ ਇੱਥੇ ਮਤਲਬ ਬਹਿੰਦਾ ਸੀ ਔਰ ਪੈਸੇ ਵੀ ਲੈਂਦਾ ਸੀ ਲੈਂਦਾ ਸੀ। ਔਰ ਅ, ਮਤਲਬ ਹੁਣ ਇੱਥੇ ਕੋਈ ਵੀ ਦੇਖ ਲਓ ਤੁਸੀਂ ਸਾਹਮਣੇ, ਟੋਇਲਟ ਪੂਰੀ ਤਰ੍ਹਾਂ ਬੰਦ ਪਏ ਆ ਔਰ ਅੰਦਰ ਟੂਟੀਆਂ ਵੀ ਚੱਲ ਰਹੀਆਂ। ਸਾਡੀ ਇਹੀ ਮੰਗ ਹੈ ਇੱਥੇ ਕਿ ਪ੍ਰਸ਼ਾਸਨ ਅੱਗੇ ਕਿ ਇਹ ਜਿਹੜਾ ਟੋਇਲਟ ਹੈ ਇਹ ਚਲਾਇਆ ਜਾਏ ਔਰ ਇਸ ਨੂੰ ਸਾਫ਼ ਸੁਥਰਾ ਰੱਖਿਆ ਜਾਏ, ਤਾਂ ਕਿ ਜਿਹੜੇ ਸ਼ਰਧਾਲੂ ਹੈ ਔਰ ਆਉਣ ਜਾਣ ਵਾਲੇ ਰਾਹੀ ਹੈ, ਉਹਨਾਂ ਨੂੰ ਕੋਈ ਪਰੇਸ਼ਾਨੀ ਔਰ ਦਿੱਕਤ ਨਾ ਹੋਏ। ਠੀਕ ਹੈ ਜੀ, ਬਸ ਇੰਨਾ ਹੀ ਕਹਿਣਾ ਚਾਹੁੰਦਾ।
ਮੇਰਾ ਨਾਮ ਕੁਲਵਿੰਦਰ ਸ਼ਰਮਾ ਜੀ।
ਹਾਂਜੀ, ਰਹਿਣ ਵਾਲੇ ਹੋ?
ਇਹ ਸਰਨਾ ਅੱਡਾ ਵਾ, ਇੱਥੇ ਸਾਡੀ ਸਬਜ਼ੀ ਦੀ ਦੁਕਾਨ ਆ, ਆਪਾਂ ਇੱਥੇ ਬੈਠਦੇ ਆ ਸਰ।
ਜੀ।
ਇਹ ਸਰ ਜੀ ਪਿਛਲੀ ਸਰਕਾਰ ਦੇ ਟਾਈਮ ਤੇ ਬਣੇ ਸੀਗੇ ਸ਼ੌਚਾਲੇ, ਇਹ ਲੱਖਾਂ ਰੁਪਈਆ ਲਾ ਕੇ ਨਾ ਬਰਬਾਦ ਕੀਤਾ ਆ। ਇਹ ਦਸ ਦਿਨ ਨਹੀਂ ਚੱਲੇ ਤੇ ਪਤਾ ਨਹੀਂ ਸਾਨੂੰ ਇੰਨਾ ਪਤਾ ਲੱਗਾ ਕਿ ਲੱਖਾਂ ਰੁਪਈਆ ਲੱਗਾ, ਭਾਵੇਂ ਦਸ ਲੱਖ ਲੱਗਾ ਹੋਵੇ ਤੇ ਦਸ ਦਿਨ ਨਹੀਂ ਚੱਲੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਇੱਥੇ ਕਿਸੇ ਬੰਦੇ ਨੂੰ ਬਿਠਾਇਆ ਜਾਵੇ। ਲੱਖਾਂ ਰੁਪਈਆ ਲਾਇਆ ਵਾ, ਇਹਨੂੰ ਬਰਬਾਦ ਨਾ ਕੀਤਾ ਜਾਵੇ, ਇਸ ਸ਼ੌਚਾਲੇ ਨੂੰ ਤੇ- ਇਹ ਚਲਾਇਆ ਜਾਵੇ ਤਾਂ ਕਿ ਲੋਕੀ ਸੜਕਾਂ ਦੇ ਉੱਤੇ ਗੰਦ ਨਾ ਪਾ ਸਕਣ। ਲੋਕੀ ਜਿਹੜੇ ਸੈਲਾਨੀ ਵੀ ਜਾਂ ਹੋਰ ਵੀ ਕਈ ਲੋਕ ਆਉਂਦੇ ਨੇ, ਉਹਨਾਂ ਨੂੰ ਇੱਥੇ ਬਹੁਤ ਪ੍ਰੋਬਲਮ ਆਉਂਦੀ ਆ ਤੇ ਮਜਬੂਰੀ ਆ ਉਹਨਾਂ ਦੀ ਕਿ ਇਹ ਜਿਹੜਾ ਰੋਡ ਆ, ਰੋਡ ਦੇ ਨਹਿਰ ਦੇ ਕੰਢੇ ਉਹਨਾਂ ਨੂੰ ਲੈਟਰਿਨ ਕਰਨ ਜਾਣਾ ਪੈਂਦਾ, ਬਾਥਰੂਮ ਕਰਨ ਜਾਣਾ ਪੈਂਦਾ, ਗੰਦ ਪਾਉਣਾ ਪੈਂਦਾ।
पठानकोट से लकी की रिपोर्ट, S M Z news.